ਬਦਲੀ ਵਾਲੀਆਂ ਅਰਜ਼ੀਆਂ ਥੋੜਾ ਚਿਰ ਬਾਅਦ ਚ ਲੈ ਆਇਓ। ਹਾਂ, ਉਹ
ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਪਲੀਜ਼ ਪਲੀਜ਼ ਮੈਨੂੰ ਉਹ ਚੀਜ਼।
ਉਹ ਬਾਅਦ ਚ ਕਰ ਲਾਂਗੇ। ਭਲਵਾਨ ਨੇ ਤਾਂ ਕਹਿਤਾ, ਭਲਵਾਨ ਨੇ ਤਾਂ ਕਹਿਤਾ, ਕਹਿੰਦਾ ਮੇਰੇ ਤਾਂ ਕਰੋ ਕੰਮ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਣਧੀਰ ਸਿੰਘ ਹੈ ਜੀ ਤੇ ਮੈਂ ਇੰਟਰਨੈਸ਼ਨਲ ਪਲੇਅਰ ਹਾਂ ਜੀ ਰੈਸਲਿੰਗ ਦਾ। ਮੇਰਾ ਸਪੋਰਟਸ ਦਾ ਏ ਗ੍ਰੇਡ ਹੈ ਜੀ। ਦੋ ਹਜ਼ਾਰ ਅੱਠ ਸਰ ਸਾਨੂੰ ਪੰਜਾਬ ਪੁਲਿਸ ਭਰਤੀ ਕੀਤਾ ਸੀਗਾ ਜੀ। ਪੌਣੇ ਪੰਜ ਸਾਲ ਨੌਕਰੀ ਹੋ ਗਈ, ਅੱਧਾ ਇੰਚ ਹਾਈਟ ਦੀ ਰਿਲੈਕਸੇਸ਼ਨ ਸੀ ਸਰ, ਔਰ ਲਗਾਤਾਰ ਚਾਰ ਵਾਰ ਇੰਡੀਆ ਪੁਲਿਸ ਦਾ ਚੈਂਪੀਅਨ ਸੀਗਾ, ਸਾਨੂੰ ਕੱਢਤਾ ਜੀ।
ਅੱਛਾ, ਕਦੋਂ ਕੱਢਤਾ?
ਉਸ ਹਾਈਟ ਦੀ ਰਿਲੈਕਸੇਸ਼ਨ ਸੀਗਾ, ਸੈਂਤੀ ਪਲੇਅਰ ਸਰ ਕੱਢਤੇ ਸੀ।
ਕਦੋਂ?
ਇਹ ਦੋ ਹਜ਼ਾਰ ਬਾਰਾਂ ਚ ਸਰ। ਅਸੀਂ ਤੁਹਾਡੇ ਕੋਲ ਵੀ ਉਸ ਟਾਈਮ ਆਏ ਸੀਗੇ ਜੀ। ਤੇ
ਦੋ ਹਜ਼ਾਰ ਬਾਰਾਂ ਚ ਤਾਂ ਮੈਂ
ਨਹੀਂ ਉਦੋਂ ਸਰ ਸਾਰੇ ਇਕੱਠੇ ਹੋ ਕੇ ਚਲੋ ਉਸ ਟਾਈਮ, ਹਾਂਜੀ, ਵੀ ਸਾਡੀ ਆਹ ਪ੍ਰੋਬਲਮ ਆ, ਚਲੋ ਆਏ ਵੀ ਸਰ ਕਿਸੇ ਨੇ ਇਹਨਾਂ ਨੇ ਨਹੀਂ ਪ੍ਰੋਬਲਮ।
ਵੈਸੇ ਆਇਆ ਸੀ, ਪਰ ਮੈਂ ਤਾਂ ਚੌਦਾਂ ਚ ਆਇਆ।
ਉਸ ਤੋਂ ਸਰ ਬਾਅਦ ਮੈਂ ਅਮਰੀਕਾ ਕੰਟੈਕਟ ਸੀ ਕਲੱਬ ਨਾਲ ਜੀ, ਫਿਰ ਉੱਥੇ ਚਲਾ ਗਿਆ ਜੀ। ਦੋ ਕੁ ਸਾਲ ਲਾਏ ਜੀ।
ਅੱਛਾ,
ਚਲੋ ਛੇ ਮਹੀਨੇ ਕੈਨੇਡਾ ਵੀ ਰਿਹਾ ਜੀ। ਤੇ ਬਾਈ ਗੁਰਲਾਲ ਘਨੌਰ ਆ ਜੀ ਜਿਹੜੇ ਐਮ ਐਲ ਏ, ਉਹ ਉਹ ਸਾਡਾ ਇੱਕ ਕਲੱਬ ਨਾਲ ਕੰਟੈਕਟ ਸੀਗਾ ਜੀ।
ਹਾਂ, ਐਮਐਲਏ ਕਬੱਡੀ ਦੇ ਪਲੇਅਰ।
ਤੇ ਉਹਨਾਂ ਨੇ ਵੀ ਕਿਹਾ ਵੀ ਤੇਰੇ ਵਰਗੇ ਪਲੇਅਰ ਆ ਇੱਥੇ ਨਹੀਂ ਰਹਿਣੇ ਚਾਹੀਦੇ, ਤੂੰ ਵਾਪਸ ਆ। ਫਿਰ ਉਸ ਤੋਂ ਬਾਅਦ ਸਰ ਅਮਰੀਕਾ ਤੋਂ ਵਾਪਸ ਆ ਕੇ ਮੈਂ ਹੁਣ ਪਟਿਆਲੇ ਅਕੈਡਮੀ ਵੀ ਬਣਾਈ ਆ ਰੈਸਲਿੰਗ ਦੀ, ਮੇਰੇ ਆਪਣੀ ਆਪਣੀ ਪਰਸਨਲ ਬਣਾਈ ਹੈ ਜੀ।
ਅੱਛਾ, ਹੂੰ,
ਪੰਜਾਹ ਬੱਚੇ ਨੇ ਜੀ, ਨੈਸ਼ਨਲ ਚੈਂਪੀਅਨ ਆ ਜੀ। ਔਰ ਖੇਡਾਂ ਵਤਨ ਜਿਹੜੇ ਪੰਜਾਬ 'ਚ ਹੋਈਆਂ ਜੀ, ਉਹ 'ਚ ਸਭ ਤੋਂ ਜ਼ਿਆਦਾ ਮੈਡਲ ਜੀ ਰੈਸਲਿੰਗ 'ਚੋਂ ਮੇਰੀ ਅਕੈਡਮੀ ਦੇ ਹੈ ਜੀ।
ਹਾਂ, ਅੱਛਾ,
ਤੇ ਚਲੋ ਸਰ, ਵੈਸੇ ਪਟਵਾਰੀ ਦਾ ਤਾਂ ਕਦੇ ਨਹੀਂ ਸੋਚਿਆ ਸੀ ਮੈਂ, ਪਰ ਮੈਂ ਟੈਸਟ ਭਰਿਆ ਜੀ ਤੇ thank you ਜੀ। ਤੇ ਉਹਦੇ 'ਚ ਮੇਰਾ, ਜਾਰੀ ਰੱਖਣੀ।
ਤੇ ਨਾਲ ਅਕੈਡਮੀ ਵੀ ਨਾਲ ਜਾਰੀ ਰੱਖ।
ਹਾਂਜੀ, ਮੈਂ ਰਿਕੁਐਸਟ ਇਹੀ ਕਰਦਾ ਸਰ ਵੀ ਮੈਨੂੰ ਏ ਗ੍ਰੇਡ ਹੈ ਜੀ ਮੇਰਾ, ਮੈਨੂੰ ਕਿਸੇ ਵੀ ਹਿਸਾਬ ਨਾਲ ਪਟਵਾਰੀ ਚੋਂ ਪਲੀਜ਼ ਸਪੋਰਟਸ 'ਚ ਲਿਆ।
ਨਹੀਂ, ਉਹ ਉਹ ਕੋਈ ਗੱਲ ਨਹੀਂ, ਕਰ ਤੂੰ ਸਿਸਟਮ ਦੇ ਵਿੱਚ ਆ ਜਾ, ਪਰ ਜੇ ਤੁਸੀਂ ਨੈਸ਼ਨਲ ਪਲੇਅਰ ਉਸ ਅਕੈਡਮੀ ਚੋਂ ਨਿਕਲ ਰਹੇ ਨੇ ਤਾਂ ਆਪਾਂ ਉਹਨੂੰ ਛੱਡਣਾ ਨਹੀਂ।
ਹਾਂਜੀ ਹਾਂਜੀ। ਤੇ ਮੈਂ ਸਰ ਸੁਸ਼ੀਲ ਜੋਗੇਸ਼ਰ ਦੱਤ ਹੋਣੀ ਹੈ ਜੀ, ਮੈਂ ਬਾਰਾਂ ਬਾਰਾਂ ਸਾਲ ਉਹਨਾਂ ਨਾਲ ਇੰਡੀਆ ਟੀਮ ਦਾ ਪਾਰਟ ਰਿਹਾ ਤੇ ਹੁਣ ਸਰ ਉਮੀਦ ਹੈ ਜੀ ਇਦਾਂ ਦੀ ਸਰਕਾਰਾਂ ਆਈਆਂ ਵੀ ਜ਼ਰੂਰ।
ਹਾਂਜੀ, ਜੀ। ਨਹੀਂ ਵਧੀਆ। ਨਹੀਂ ਨਹੀਂ, ਖੇਡਾਂ ਵੀ ਰੱਖੇ ਨਾਲ, ਸ਼ੌਂਕ ਨਹੀਂ ਛੱਡਣਾ
ਹਾਂਜੀ ਨਾਲ ਹਾਂਜੀ। ਸੀਨੀਅਰ ਸਰ ਵਰਲਡ ਏਸ਼ੀਆ ਪੂਰਾ।
ਜਿਹੜਾ। ਚਲੋ ਠੀਕ ਹੈ, ਨੌਕਰੀ ਮਿਲ ਗਈ ਪਟਵਾਰੀ ਦੀ, ਪਰ ਇਹ ਨਹੀਂ ਹੈਗਾ ਕਿ ਤੁਸੀਂ ਉਸ ਤੋਂ ਬਾਅਦ ਉਹ ਪੰਜਾਹ ਬੱਚੇ ਕੀ ਕਹਿਣਗੇ ਫਿਰ ਜੀ, ਸਾਡੇ ਕੋਚ ਨੂੰ ਤਾਂ ਨੌਕਰੀ ਮਿਲ ਗਈ, ਅਕੈਡਮੀ ਬੰਦ ਹੋ ਗਈ।
ਸਰ ਉਹ ਮੇਰਾ ਪੈਸ਼ਨ ਆ ਜੀ, ਮੈਂ ਨੌਕਰੀ ਛੱਡ ਸਕਦਾ ਸਰ, ਉਹ ਮੇਰਾ ਪੈਸ਼ਨ ਆ। ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਪਲੀਜ਼ ਪਲੀਜ਼ ਮੈਨੂੰ ਉਹ ਚੀਜ਼।
ਹਾਂ, ਉਹ ਮੈਨੂੰ ਉਹ ਬਾਅਦ ਚ ਕਰ ਲਾਂਗੇ, ਉਹ ਬਾਅਦ ਚ ਆਪਾਂ ਕੋਈ ਨਾ ਕੋਈ ਸੈਟਿੰਗ ਇਸ ਤਰ੍ਹਾਂ ਦੀ ਕਰ ਲਾਂਗੇ।
ਹਾਂਜੀ ਸਰ, ਠੀਕ ਹੈ sir, thank you sir.
ਤੇ ਤੁਹਾਨੂੰ ਸਪੋਰਟਸ ਦੇ ਸਪੋਰਟਸ ਕੋਟੇ 'ਚ ਕਿਤੇ ਨਾ ਕਿਤੇ ਤੁਹਾਡੀ ਡੈਪੂਟੇਸ਼ਨ ਤੇ ਜਾਂ ਕਿਵੇਂ ਵੀ ਤੁਹਾਨੂੰ ਉਹ ਲਾ ਦਾਂ, ਪਰ ਜੇ ਤੁਸੀਂ ਇਸ ਤਰ੍ਹਾਂ ਕਰਕੇ ਪੰਜਾਬ ਵਾਸਤੇ ਨੈਸ਼ਨਲ ਪਲੇਅਰ ਪੈਦਾ ਕਰ ਰਹੇ ਹੋ ਤਾਂ ਬਹੁਤ ਵਧੀਆ ਗੱਲ।
Sir thank you sir.
ਬਹੁਤ ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਮੈਂ ਤੁਹਾਡੀ ਬਹੁਤ ਵੱਡੀ ਫੈਨ ਆ। ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਤੇ ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਮੀਂਹ ਪਿਆ ਸੀ ਜਦੋਂ? ਮੀਂਹ
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ, ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਆ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ ਹੈ, ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਛ ਹੈ।
ਕਿਉਂਕਿ ਪਹਿਲਾਂ ਪਹਿਲਾਂ ਉਹ ਪਲੱਸ ਟੂ ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਪਾ ਕੇ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ।
ਉਹਨਾਂ ਨੂੰ ਪ- ਹਾਂਜੀ, ਇਸੇ ਕਰਕੇ ਮੈਂ ਬੋ- ਜ਼ਰੂਰੀ ਸਮਝਿਆ ਵੀ।
ਜੀ ਜੀ ਬਹੁਤ।
ਹਾਂਜੀ,
ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਸੀ?
ਡੇਲੀ ਦਾ ਦੋ ਸੌ ਜਵਾਕ ਪੜ੍ਹਾ ਦਈਦਾ।
ਅੱਛਾ ਜੀ, ਕਿੱਥੇ, ਜਗਰਾਉਂ?
ਹਾਂਜੀ, ਇੱਕ ਨਹੀਂ ਜੀ, ਲੁਧਿਆਣੇ।
ਹੁਣ ਨੌਕਰੀ ਮਿਲੀ ਹੈ?
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ ਸਿਲੈਕਸ਼ਨ ਹੋਈ ਮੇਰੀ।
ਤੇ ਫਿਰ ਉਹ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ।
ਅੱਛਾ, ਉੱਥੇ ਹੋਰ ਹੈਗੇ ਟੀਚਰ?
ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ, ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ।
ਚਲ,
Thank you, thank.
ਜਦੋਂ ਉਹ ਮਿਲ ਗਈ ਕੋਈ ਹੋਰ ਆ ਜਾਏਗਾ।
ਹਾਂਜੀ, ਜਦੋਂ ਹਾਂਜੀ ਆਪਾਂ ਮਨਿੰਦਰ ਹੈ ਸਰ ਮੇਰਾ ਨਾਮ।
ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ? ਮਨਿੰਦਰ। ਬਹੁਤ ਬਹੁਤ ਧੰਨਵਾਦ ਮਨਿੰਦਰ, ਮੁਬਾਰਕਾਂ ਤੁਹਾਨੂੰ।
Thank thank you sir.
ਸਾਰੇ ਉਮੀਦਵਾਰਾਂ ਦਾ ਬਹੁਤ ਬਹੁਤ ਧੰਨਵਾਦ। ਮੁੱਖ ਮੰਤਰੀ ਸਾਹਿਬ, ਇਹ ਪੰਜਾਬ ਦੇ ਨੌਜਵਾਨਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਨੌਜਵਾਨ ਸੀ।
ਇੱਧਰ ਇੱਧਰ ਇੱਕ ਕੁੜੀ ਆ ਦੇਖੀ, ਉਹ ਬਿਲਕੁਲ ਕੋਨੇ ਆ।
ਅਮਨ ਜੀ।
ਇੱਕ ਮਿੰਟ ਚ ਆ ਜਾਂਦਾ ਮਾਈਕ ਆਉਂਦਾ ਤੁਹਾਡੇ ਉਹ ਉੱਪਰ ਦੀ ਆ। ਬੜੀਆਂ ਕਮਾਲ ਦੀਆਂ ਕਹਾਣੀਆਂ ਨੇ। ਅਸਲ 'ਚ ਪਹਿਲਾਂ ਕਿਸੇ ਨੇ ਸੁਣੀਆਂ ਹੀ ਨਹੀਂ, ਅਸਲ 'ਚ ਇਹਨਾਂ ਨੇੜਿਓਂ ਕਿਸੇ ਨੇ ਸੁਣਿਆ ਹੀ ਨਹੀਂ ਪੰਜਾਬੀਆਂ ਨੂੰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਕੋਮਲ ਸਾਗਰ, ਪਿੰਡ ਨੂਰਪੁਰ ਬੇਦੀ, ਅਹ ਜ਼ਿਲ੍ਹਾ ਰੋਪੜ ਤੋਂ ਹਾਂ ਮੈਂ, ਤੇ ਦਿਨੇਸ਼ ਚੱਢਾ ਐਮਐਲਏ ਨੇ ਜੀ ਸਾਡੇ ਸਾਡੇ ਇਲਾਕੇ ਦੇ। ਤੇ ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਨੂੰ ਅੱਜ ਦੇ ਦਿਨ ਨਿਯੁਕਤੀ ਪੱਤਰ ਦੇਣ ਦੇ ਲਈ। ਸਰ, ਇਸ ਦਿਨ ਦਾ ਇੰਤਜ਼ਾਰ ਆਪਾਂ ਤਾਂ ਨਹੀਂ, ਮੇਰੇ ਤੇ ਸਾਰੇ ਪਰਿਵਾਰ ਨੇ ਪਿਛਲੇ ਪੰਜ ਸਾਲ ਤੋਂ ਕਰ ਰਿਹਾ ਇਸ ਚੀਜ਼ ਦਾ ਇੰਤਜ਼ਾਰ। ਤੇ ਟੈਸਟ ਕਲੀਅਰ ਹੁੰਦੇ ਸੀਗੇ, ਕਈ ਵਾਰੀ ਲੈਟਰ ਨਹੀਂ ਮਿਲੇ ਹੈਗੇ ਸਾਨੂੰ। ਤੇ ਹੁਣ ਅ, ਤੁਸੀਂ ਅੱਜ ਦਾ ਦਿਨ ਸਾਡੇ ਲਈ ਮਤਲਬ ਇੱਕ ਤਿਉਹਾਰ ਦੀ ਤਰ੍ਹਾਂ ਬਣਾ ਦਿੱਤਾ ਹੈ। ਤੇ ਸਰ, ਮੇਰੇ ਜਿਹੜੇ ਪੇਰੈਂਟਸ ਨੇ, ਉਹ ਦੋਨੋਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨੇ ਲੈਕਚਰਰ। ਤੇ ਜਦੋਂ ਤੁਹਾਡੀ ਇਲੈਕਸ਼ਨ ਹੋਈ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ, ਤੇ ਸਰ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਸੀ, ਉਹਨਾਂ ਨੇ ਬਹੁਤ ਜ਼ਿਆਦਾ ਤੁਹਾਡਾ ਸਾਥ ਦਿੱਤਾ ਸੀਗਾ।
ਮਤਲਬ ਸਭ ਤੋਂ ਅੱਗੇ ਐਜੂਕੇਸ਼ਨ ਡਿਪਾਰਟਮੈਂਟ ਸੀਗਾ, ਤੇ ਉਦੋਂ ਜਦੋਂ ਤੁਹਾਡੀ ਅ, ਤੁਸੀਂ ਸੀਐਮ ਬਣ ਗਏ ਸੀਗੇ, ਮੈਨੂੰ ਲੱਗਦਾ ਨਹੀਂ ਕਿ ਇੰਨੀ ਖੁਸ਼ੀ ਕਿਸੇ ਨੂੰ ਵੀ ਹੋਈ ਹੋਊਗੀ। ਤੇ ਤੁਸੀਂ ਸਾਡਾ ਜਿਹੜਾ ਹੈ ਇਹ ਸੁਪਨਾ ਸਾਕਾਰ ਕਰਕੇ ਸਾਨੂੰ ਨੌਕਰੀ ਦੇ ਕੇ ਬਹੁਤ ਵੱਡਾ ਸਾਡੇ ਲਈ ਤੋਹਫਾ ਦੇ ਕੇ ਜਾ ਰਹੇ ਹੋ ਸਰ, ਤੇ ਇਸ ਚੀਜ਼ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਓ। ਅੱਜ ਸਾਡੇ ਸਿਰਫ ਇੰਨੇ ਕੁ ਜਣਿਆਂ ਦੇ ਸਿਲੈਕਟ ਹੋਣ ਦੇ ਨਾਲ ਪੰਜਾਬ ਦੀ ਜਿਹੜੀ ਹੈ ਤਸਵੀਰ ਨਹੀਂ ਬਦਲੇਗੀ, ਹਲੇ ਹੋਰ ਵੀ ਜ਼ਿਆਦਾ ਅ, ਬਹੁਤ ਜ਼ਿਆਦਾ ਅ, ਲੋੜ ਹੈ ਸਰ। ਬਹੁਤ ਸਾਰਾ ਜਿਹੜਾ ਪੰਜਾਬ ਦੇ ਵਿੱਚ ਯੂਥ ਹੈ ਉਹ ਅਨਇੰਪਲੋਇਡ ਬੈਠਾ ਹੋਇਆ ਸਰ। ਇਸ ਚੀਜ਼ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਓ ਜਿੰਨਾ ਟਾਈਮ ਤੁਹਾਡੇ ਕੋਲ ਰਿਹਾ, ਤੇ ਸਾਨੂੰ ਸਭ ਵੱਧ ਤੋਂ ਵੱਧ ਬੱਚਿਆਂ ਨੂੰ ਇਹ ਹੈ ਜਿਹੜੀ ਇੰਪਲੋਇਮੈਂਟ ਦੇ ਕੇ ਜਾਓ। ਤੇ ਅੱਜ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ, ਤੇ I am your biggest fan ਬਚਪਨ ਤੋਂ ਹੀ ਸਰ। ਤੁਹਾਡੀ ਜਿਹੜੀ ਹੈ ਅ, ਜਿਹੜੀ ਤੁਹਾਡੀ ਪਰਸਨੈਲਿਟੀ ਹੈਗੀ ਹੈ, I like it very much sir. Thank you so much ਅੱਜ ਦੇ ਲਈ sir. Thank you, thank you.